ਡਾਲਰ ਪਾਉਂਡ ਲਟਾਈ, ਜੇ ਤੈਨੂੰ ਅਜੇ ਸਮਝ ਨਾ ਆਈ ਤੈਨੂੰ ਹੋਰ ਮੈਂ ਦੱਸਾਂ ਕੀ। ਹੁਣ ਤੂੰ ਡੰਡ ਬੈਠਕਾਂ ਲਾ ਲਾ ਮੁੰਡਿਆ, ਕੌਡੀ ਹੋ ਗਈ ਲੱਖਾਂ ਦੀ। ਆਹ ਆਦਮਪਾਲ ਦੀ ਧਰਤੀ ਦਾ ਸ਼ਨੀ, ਮੁਕਾਬਲਾ ਸਖਤ ਆ। ਕਬੱਡੀ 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 ਲੱਗਿਆ ਹੋਇਆ ਜ਼ੋਰ।
ਆਓ ਕਿਆ ਬਾਤ, ਕੈਰੀ ਔਨ ਗੁਰਮੁਖ ਬਾਈ।
ਦਬੁਰਜੀ
ਲਾਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਦਬੁਰਜੀ ਦਾ ਦੀਪ ਕਬੱਡੀ ਪਾ ਰਿਹਾ। ਹੁਣ ਵੇਖਦਾ ਵੀ ਖੇਡ ਦੇ ਮੈਦਾਨ ਦੇ ਵਿੱਚ ਆਓ ਲੱਗ ਗਿਆ ਟੁੱਟ ਕੇ ਟੁੱਟ ਕੇ, ਬੱਲੇ ਬੱਲੇ ਬੱਲੇ। ਆਓ ਹੈ ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ, ਪੈਂਦੀ ਰੇਡ ਹੈ। ਡੱਗੋ ਵਾਲਾ ਡੱਗੋ ਵਾਲਾ ਡੱਗੋ ਵਾਲਾ ਡੱਗੋ ਵਾਲਾ, ਇਹ ਬੱਲੇ ਬੱਲੇ ਬੱਲੇ।
ਏ ਨਹੀਂ ਯਾਰ, ਆਓ ਵਾਹ ਚੋਬਰਾ, ਵਾਹ ਗੱਭਰੂਆ, ਨਹੀਂ ਰੀਸਾਂ ਨਹੀਂ ਰੀਸਾਂ।
ਲਾਓ ਸਾਹਮਣੇ
ਵਾਹ ਡੱਗੋ ਵਾਲਿਆ, ਵਾਹ ਬਲ ਸ਼ੇਰੂ ਹੈ ਤੇ ਸ਼ਨੀ ਆਦਮਪਾਲ ਪਿੰਡ ਹੈ ਆ, ਰਿਚਮੰਡ ਦੀ ਕਲੱਬ ਲਈ ਖੇਡਦਾ।
ਗੋਰਾ ਫੇਰ ਆ ਗਿਆ ਡੱਗੋ ਵਾਲਾ, ਸਤਨਾਮ ਬੇਲਾ ਜੰਟਾ ਤੇ ਬਬਲੂ ਚਾਰ ਜਾਫੀ ਨੇ। ਲਾ ਰਸਾਲੂ ਵਾਲਾ ਤੇ ਆ ਗਗਨਾ। ਆਓ ਸਾਹਮਣੇ ਟੱਕਰ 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 ਟੱਕਰ, ਏ ਬੱਲੇ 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 ਬੱਲੇ, ਏ ਕਬੱਡੀ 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 ਕਬੱਡੀ।
ਨਜ਼ਾਰਾ ਨਜ਼ਾਰਾ, ਸਿਰਾ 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 ਸਿਰਾ, ਐਂਡ ਐਂਡ ਸਿਰਾ।
ਆਓ ਸਾਹਮਣੇ ਓਏ ਡੱਗੋ ਵਾਲੇ ਨੇ ਰਸਾਲੂ ਵਾਲਾ ਡੱਕਦਾ, ਡੱਗੋ ਵਾਲੇ ਨੇ ਰਸਾਲੂ ਵਾਲਾ ਡੱਕਦਾ, ਓਏ ਡੱਗੋ ਵਾਲੇ ਨੇ ਰਸਾਲੂ ਵਾਲਾ ਡੱਕਦਾ।
ਗੋਰਾ ਡੱਕਤਾ, ਗੋਰਾ ਫੜ ਲਿਆ, ਫੜ ਲਿਆ ਮੇਜਰ ਬਰਾੜ ਹੁਣਾਂ ਦਾ ਵੀ। ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਗੋਰੇ ਰਸਾਲੂ ਨੇ ਕਬੱਡੀਆਂ ਪਾਈਆਂ ਅਠਾਰਾਂ ਤੇ ਅੰਕ ਹਾਸਲ ਕੀਤੇ ਪੰਦਰਾਂ। deep ਦਬੁਰਜੀ ਨੇ ਕਬੱਡੀਆਂ ਪਾਈਆਂ ਵੀਹ ਅਤੇ ਅੰਕ ਹਾਸਲ ਕੀਤੇ ਅਠਾਰਾਂ। ਇਸ ਕਰਕੇ deep ਦਬੁਰਜੀ ਜਿਹੜਾ ਹੈ ਉਹ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਹੈ। ਇੱਕ ਵਾਰ ਤਾੜੀਆਂ ਜ਼ੋਰਦਾਰ। ਪਰ ਸ਼ਰਨੇ ਡੱਗੋ ਰਮਾਣੇ ਦੇ ਟੱਚ ਤੇਰਾਂ ਤੇ ਜੱਫੇ ਤਿੰਨ। ਸ਼ਰਨਾ ਡੱਗੋ ਰਮਾਣਾ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਸਟਾਪਰ ਹੈ।